ਕਦੇ ਸੋਚਿਆ ਹੈ ਕਿ ਸਾਡੀ ਪੂਰੀ ਜ਼ਿੰਦਗੀ, ਮਤਲਬ ਜਨਮ ਤੋਂ ਲੈ ਕੇ ਅੰਤ ਤੱਕ, ਇੱਕ ਰਾਤ ਵਰਗੀ ਹੋ ਸਕਦੀ ਹੈ?
ਇੱਕ ਰਾਤ ਵਾਂਗ।
ਹਾਂ, ਜਿਸ ਦੇ ਚਾਰ ਪਹਿਰ ਹੁੰਦੇ ਨੇ। ਇਹ ਖਿਆਲ ਬੜਾ ਦਿਲਚਸਪ ਹੈ ਨਾ ਕਿ ਆਪਣੀ ਜ਼ਿੰਦਗੀ ਵੀ ਇਸੇ ਤਰ੍ਹਾਂ ਚਾਰ ਪੜਾਵਾਂ ਵਿੱਚ ਵੰਡੀ ਹੋਈ ਹੈ।
ਤੇ ਹਰ ਪਹਿਰ ਦੀ ਆਪਣੀ ਹੀ ਇੱਕ, ਕਿਵੇਂ ਕਹਿੰਦੇ ਨੇ, ਆਪਣੀ ਰੌਣਕ, ਆਪਣੀਆਂ ਚੁਣੌਤੀਆਂ।
ਬਿਲਕੁਲ। ਤੇ ਅੱਜ ਆਪਾਂ ਇਸੇ ਖਿਆਲ ਦੀ ਗਹਿਰਾਈ ਵਿੱਚ ਉਤਰਾਂਗੇ। ਸਾਡੇ ਕੋਲ ਸਰੋਤ ਵੀ ਨੇ, ਗੁਰਬਾਣੀ ਦੇ ਕੁਝ ਬਹੁਤ ਹੀ ਖੂਬਸੂਰਤ ਸ਼ਬਦ ਜਿਹੜੇ ਇਸ ਤੁਲਨਾ ਨੂੰ ਬਿਆਨ ਕਰਦੇ ਨੇ।
ਹਾਂਜੀ, ਤੇ ਆਪਣਾ ਮਕਸਦ ਸਿਰਫ ਪੜਾਵਾਂ ਦੀ ਗਿਣਤੀ ਕਰਨਾ ਨਹੀਂ ਹੈ।
ਨਹੀਂ ਨਹੀਂ।
ਸਗੋਂ ਉਹਨਾਂ ਦੇ ਅਸਲ ਮਤਲਬ ਨੂੰ ਫੜਨਾ ਹੈ। ਮਤਲਬ ਹਰ ਪੜਾਅ ਤੇ ਕਿਹੜੇ ਮੌਕੇ ਮਿਲਦੇ ਨੇ, ਕਿਹੜੀਆਂ ਔਕੜਾਂ ਆਉਂਦੀਆਂ ਨੇ।
ਤੇ ਸਭ ਤੋਂ ਵੱਡੀ ਗੱਲ, ਇਹ ਸਾਰੀ ਗੱਲਬਾਤ ਸਾਨੂੰ ਅੱਜ ਦੇ ਸਮੇਂ ਵਿੱਚ ਕੀ ਸਿਖਾਉਂਦੀ ਹੈ? ਜਾਗਰੂਕ ਹੋਣ ਬਾਰੇ, ਜ਼ਿੰਦਗੀ ਦੇ ਮਕਸਦ ਬਾਰੇ।
ਬਿਲਕੁਲ। ਆਪਾਂ ਦੇਖਾਂਗੇ ਕਿ ਹਰ ਪੜਾਅ ਤੇ ਨਾ ਇੱਕ ਚੋਣ ਸਾਡੇ ਸਾਹਮਣੇ ਹੁੰਦੀ ਹੈ ਤੇ ਉਸੇ ਚੋਣ ਤੇ ਆਪਣਾ ਅੰਤ ਨਿਰਭਰ ਕਰਦਾ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ, ਜੀਵਨ ਰੂਪੀ ਰਾਤ ਦਾ ਪਹਿਲਾ ਪਹਿਰ। ਤੇ ਸਭ ਤੋਂ ਹੈਰਾਨੀ ਵਾਲੀ ਗੱਲ, ਇਹ ਸਫ਼ਰ ਆਪਣੇ ਜਨਮ ਤੋਂ ਵੀ ਪਹਿਲਾਂ ਸ਼ੁਰੂ ਹੁੰਦਾ ਹੈ।
ਹਾਂ, ਮਾਂ ਦੇ ਗਰਭ ਤੋਂ।
ਹਾਂ, ਉਦਰ ਮੰਝਾਰੀ ਤੋਂ। ਸਰੋਤਾਂ ਵਿੱਚ ਲਿਖਿਆ ਹੈ ਕਿ ਜੀਵ ਉੱਥੇ ਪ੍ਰਮਾਤਮਾ ਨਾਲ ਜੁੜਿਆ ਹੁੰਦਾ ਹੈ, ਇੱਥੋਂ ਤੱਕ ਕਿ ਗਰਭ ਦੀ ਅੱਗ ਵਿੱਚ ਵੀ। ਵਿੱਚ ਅਗਨੀ ਹਰ ਜਪ ਜੀਵਿਆ।
ਵਾਹ, ਇਹ ਬਹੁਤ ਡੂੰਘੀ ਗੱਲ ਹੈ। ਮਤਲਬ ਇਹ ਜਨਮ ਤੋਂ ਪਹਿਲਾਂ ਦੀ ਸੁਰਤ, ਇੱਕ ਚੇਤਨਾ ਦੀ ਗੱਲ ਹੋ ਰਹੀ ਹੈ।
ਹਾਂ, ਇੱਕ ਸ਼ੁੱਧ ਅਵਸਥਾ।
ਬਿਲਕੁਲ, ਇੱਕ ਅਜਿਹੀ ਹਾਲਤ ਜਿੱਥੇ ਦੁਨਿਆਵੀ ਮੋਹ ਮਾਇਆ ਸ਼ੁਰੂ ਨਹੀਂ ਹੋਇਆ। ਇੱਕ ਸਿੱਧਾ ਤੇ ਸ਼ੁੱਧ ਰਿਸ਼ਤਾ ਹੈ। ਫਿਰ ਜਦੋਂ ਜਨਮ ਹੁੰਦਾ ਹੈ, ਬਾਹਰ ਜਨਮ ਭਇਆ।
ਤਾਂ ਮਾਂ-ਪਿਓ ਖੁਸ਼ੀਆਂ ਮਨਾਉਂਦੇ ਨੇ।
ਹਾਂ, ਸਰਸੇ ਪਿਤਾ ਮਾਤ ਥੀਵੀਆ। ਪਰ ਬਾਣੀ ਉਸੇ ਵੇਲੇ ਇੱਕ ਚੇਤਾਵਨੀ ਦਿੰਦੀ ਹੈ।
ਕਿਹੜੀ?
ਜਿਸ ਕੀ ਵਸਤੂ ਤਿਸ ਚੇਤੋ ਪ੍ਰਾਣੀ। ਮਤਲਬ ਉਸ ਦੇਣ ਵਾਲੇ ਨੂੰ ਯਾਦ ਰੱਖੋ। ਤੇ ਦੇਖੋ, ਇਹੀ ਇੱਕ ਲਾਈਨ ਪੂਰੀ ਜ਼ਿੰਦਗੀ ਦੇ ਸੰਘਰਸ਼ ਦੀ ਨੀਂਹ ਰੱਖ ਦਿੰਦੀ ਹੈ।
ਸਿਰਜਣਹਾਰ ਨੂੰ ਯਾਦ ਰੱਖਣਾ ਜਾਂ ਫਿਰ ਸੰਸਾਰ ਵਿੱਚ ਗੁਆਚ ਜਾਣਾ।
ਬਿਲਕੁਲ।
ਤਾਂ ਇਸ ਦਾ ਮਤਲਬ ਤਾਂ ਇਹ ਹੋਇਆ ਕਿ ਅਸੀਂ ਸਾਰੇ ਇੱਕ ਸੰਪੂਰਨ ਯਾਦ ਨਾਲ ਸ਼ੁਰੂਆਤ ਕਰਦੇ ਹਾਂ, ਪਰ ਜਿਉਣ ਦਾ ਅਮਲ ਹੀ ਸਾਨੂੰ ਉਹ ਯਾਦ ਭੁਲਾ ਦਿੰਦਾ ਹੈ। ਹੈਂ? ਇਹ ਤਾਂ ਇੱਕ ਤਰ੍ਹਾਂ ਨਾਲ ਦੁਖਦਾਈ ਸ਼ੁਰੂਆਤ ਲੱਗਦੀ ਹੈ, ਨਹੀਂ?
ਦੁਖਦਾਈ ਕਹਿਣ ਦੀ ਬਜਾਏ ਸ਼ਾਇਦ ਆਪਾਂ ਇਸ ਨੂੰ ਮਨੁੱਖ ਹੋਣ ਦੀ ਸਭ ਤੋਂ ਵੱਡੀ ਚੁਣੌਤੀ ਕਹਿ ਸਕਦੇ ਹਾਂ।
ਹਾਂ, ਚੁਣੌਤੀ, ਇਹ ਸਹੀ ਸ਼ਬਦ ਹੈ।
ਹਾਂਜੀ, ਇਹ ਇੱਕ ਸੰਭਾਵਨਾ ਹੈ ਕਿ ਉਸ ਸ਼ੁੱਧ ਅਵਸਥਾ ਨੂੰ ਬਣਾਈ ਰੱਖਿਆ ਜਾਵੇ। ਜੇ ਰੱਬ ਦੀ ਮਿਹਰ ਹੋਵੇ ਤਾਂ ਬੰਦਾ ਸ਼ੁਰੂ ਤੋਂ ਹੀ ਉਸ ਸੁਰਤ ਨੂੰ ਸਾਂਭ ਕੇ ਰੱਖ ਸਕਦਾ ਹੈ। ਇਹ ਪਹਿਲਾ ਪੜਾਅ ਇੱਕ ਆਧਾਰ ਹੈ।
ਜਿਸ ਤੇ ਬਾਕੀ ਦੀ ਜ਼ਿੰਦਗੀ ਦੀ ਇਮਾਰਤ ਖੜ੍ਹੀ ਹੋਣੀ ਹੈ।
ਅੱਛਾ, ਜੇ ਪਹਿਲਾ ਪੜਾਅ ਉਸ ਸ਼ੁੱਧ ਸੁਰਤ ਨੂੰ ਗੁਆਉਣ ਬਾਰੇ ਹੈ, ਤਾਂ ਫਿਰ ਦੂਜਾ ਪਹਿਰ, ਜਵਾਨੀ, ਉਹ ਸਮਾਂ ਹੈ ਜਿੱਥੇ ਇਹ ਵਿਛੋੜਾ ਹੋਰ ਤੇਜ਼ ਹੋ ਜਾਂਦਾ, ਠੀਕ?
ਬਿਲਕੁਲ ਠੀਕ। ਦੂਜੇ ਪਹਿਰ ਵਿੱਚ ਧਿਆਨ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਮਨ ਦੂਜੇ ਭਾਏ ਵਿੱਚ ਲੱਗ ਜਾਂਦਾ ਹੈ।
ਮਤਲਬ ਇੱਕ ਨੂੰ ਛੱਡ ਕੇ ਦੂਜੇ ਪਿਆਰ ਵਿੱਚ।
ਹਾਂ, ਪਰਿਵਾਰ, ਦੋਸਤ, ਸਮਾਜ, ਆਪਣੀ ਪਹਿਚਾਣ, ਇਹ ਮੇਰਾ ਮੇਰਾ ਕਰ ਪਾਲੀਏ ਦਾ ਸਮਾਂ ਹੈ। ਮਾਂ-ਪਿਓ ਬੱਚੇ ਨੂੰ ਲਾਡਾਂ ਨਾਲ ਪਾਲਦੇ ਨੇ ਇਹ ਸੋਚ ਕੇ ਕਿ ਮਨ ਜਾਣੈ ਖਟ ਖਵਾਏ।
ਕਿ ਇਹ ਵੱਡਾ ਹੋ ਕੇ ਕਮਾਏਗਾ, ਸਾਡਾ ਸਹਾਰਾ ਬਣੇਗਾ। ਇਹ ਤਾਂ ਅੱਜ ਦੇ ਸਮਾਜ ਵਿੱਚ ਵੀ ਬਿਲਕੁਲ ਸੱਚ ਹੈ।
ਹਾਂਜੀ।
ਜਵਾਨੀ ਵਿੱਚ ਹੀ ਅਸੀਂ ਆਪਣੀ ਪਛਾਣ ਬਣਾਉਣ, ਕਰੀਅਰ ਬਣਾਉਣ ਤੇ ਸਭ ਤੋਂ ਵੱਧ ਜ਼ੋਰ ਲਾਉਂਦੇ ਹਾਂ। ਧਿਆਨ ਪੂਰੀ ਤਰ੍ਹਾਂ ਬਾਹਰ ਵੱਲ।
ਹਾਂ, ਅਤੇ ਇਸੇ ਲਈ ਬਾਣੀ ਉਸ ਵਿਅਕਤੀ ਨੂੰ ਮੂੜਾ ਕਹਿੰਦੀ ਹੈ ਜੋ ਦੇਣ ਵਾਲੇ ਨੂੰ ਭੁੱਲ ਕੇ ਉਸ ਦੀਆਂ ਦਾਤਾਂ ਨਾਲ ਹੀ ਚਿੰਬੜ ਜਾਂਦਾ ਹੈ।
ਪਰ ਕੀ ਇੱਥੇ ਵੀ ਕੋਈ ਰਸਤਾ ਹੈ?
ਹਾਂ, ਦੱਸਿਆ ਗਿਆ ਹੈ, ਜੇ ਕੋਈ ਗੁਰਮੁਖ ਬਣੇ ਤਾਂ ਉਹ ਜਵਾਨੀ ਦੇ ਇਸ ਪੂਰੇ ਜੋਸ਼ ਅਤੇ ਭਟਕਣ ਦੇ ਵਿਚਕਾਰ ਵੀ ਸੱਚ ਬਾਰੇ ਸੋਚ ਵਿਚਾਰ ਕਰ ਸਕਦਾ ਹੈ।
ਇਸੇ ਪੜਾਅ ਤੇ ਇੱਕ ਲਾਈਨ ਬਹੁਤ ਪ੍ਰਭਾਵਸ਼ਾਲੀ ਹੈ, ਤਿਸ ਕਾਲ ਨਾ ਕਬਹੂ ਖਾਏ। ਮਤਲਬ ਜਿਹੜਾ ਇਸ ਹਾਲਤ ਵਿੱਚ ਵੀ ਸੁਰਤ ਜੋੜੀ ਰੱਖਦਾ ਹੈ, ਉਸ ਨੂੰ ਕਾਲ ਨਹੀਂ ਖਾਂਦਾ। ਇਹ ਸਰੀਰਕ ਮੌਤ ਤਾਂ ਹੋ ਨਹੀਂ ਸਕਦੀ।
ਨਹੀਂ ਨਹੀਂ।
ਉਹ ਤਾਂ ਸਭ ਦੀ ਆਉਣੀ ਹੈ। ਤਾਂ ਫਿਰ ਇੱਥੇ ਕਿਸ ਮੌਤ ਤੇ ਜਿੱਤ ਪਾਉਣ ਦੀ ਗੱਲ ਹੋ ਰਹੀ ਹੈ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਇਹ ਅਸਲ ਵਿੱਚ ਆਤਮਕ ਮੌਤ ਦੀ ਗੱਲ ਹੈ।
ਆਤਮਕ ਮੌਤ, ਉਹ ਕੀ ਹੋਈ?
ਆਤਮਕ ਮੌਤ ਦਾ ਮਤਲਬ ਹੈ ਆਪਣੇ ਅਸਲ ਸਰੂਪ ਤੋਂ ਟੁੱਟ ਜਾਣਾ, ਇੱਕ ਬੇਮਕਸਦ, ਡਰ ਭਰੀ ਜ਼ਿੰਦਗੀ ਜਿਉਣਾ, ਹਰ ਵੇਲੇ ਮੌਤ ਦੇ ਡਰ ਹੇਠ ਰਹਿਣਾ।
ਅੱਛਾ।
ਜਿਹੜਾ ਵਿਅਕਤੀ ਜਵਾਨੀ ਦੀ ਇਸ ਸਭ ਤੋਂ ਤਾਕਤਵਰ ਭਟਕਣਾ ਵਿੱਚ ਵੀ ਆਪਣਾ ਅੰਦਰੂਨੀ ਸੰਤੁਲਨ ਬਣਾਈ ਰੱਖਦਾ ਹੈ, ਉਹ ਇਸ ਆਤਮਿਕ ਮੌਤ ਤੇ ਜਿੱਤ ਪਾ ਲੈਂਦਾ ਹੈ।
ਮਤਲਬ ਜਵਾਨੀ ਵਿੱਚ ਸਰੀਰ ਸਭ ਤੋਂ ਮਜ਼ਬੂਤ ਹੁੰਦਾ ਹੈ, ਪਰ ਆਤਮਾ ਸਭ ਤੋਂ ਵੱਧ ਖਤਰੇ ਵਿੱਚ।
ਹਾਂ, ਕੁਝ ਇਸ ਤਰ੍ਹਾਂ ਹੀ ਹੈ।
ਖੈਰ, ਜਵਾਨੀ ਦਾ ਇਹ ਪੜਾਅ ਤਾਂ ਜ਼ਿੰਦਗੀ ਬਣਾਉਣ ਬਾਰੇ ਹੈ, ਪਰ ਲੱਗਦਾ ਹੈ ਕਿ ਤੀਜਾ ਪਹਿਰ ਯਾਨੀ ਅਧਖੜ ਉਮਰ ਉਸ ਬਣਾਈ ਹੋਈ ਜ਼ਿੰਦਗੀ ਦੀ ਕੀਮਤ ਚੁਕਾਉਣ ਬਾਰੇ ਹੈ।
ਹਾਂਜੀ, ਤੀਜੇ ਪਹਿਰ ਵਿੱਚ ਮਨੁੱਖ ਪੂਰੀ ਤਰ੍ਹਾਂ ਦੁਨਿਆਵੀ ਝਮੇਲਿਆਂ ਵਿੱਚ, ਔਲੇ ਜੰਜਾਲ ਵਿੱਚ ਫਸ ਜਾਂਦਾ ਹੈ।
ਤੇ ਜ਼ਿੰਦਗੀ ਦਾ ਮੁੱਖ ਮਕਸਦ ਕੀ ਰਹਿ ਜਾਂਦਾ ਹੈ?
ਸਿਰਫ ਇੱਕ, ਤਨੁ ਚਿਤਵੈ, ਧਨ ਸੰਚਵੈ। ਬਸ ਪੈਸਾ ਕਮਾਉਣ ਤੇ ਇਕੱਠਾ ਕਰਨ ਬਾਰੇ ਹੀ ਸੋਚਿਆ ਜਾਂਦਾ ਹੈ। ਤੇ ਇਸ ਦੌੜ ਵਿੱਚ ਪਰਮਾਤਮਾ ਦਾ ਨਾਮ,
ਜਿਸ ਨੂੰ ਅੰਤ ਸਖਾਈ ਕਿਹਾ ਗਿਆ ਹੈ।
ਹਾਂ, ਅੰਤ ਵੇਲੇ ਦਾ ਸਾਥੀ, ਉਹ ਬਿਲਕੁਲ ਭੁੱਲ ਜਾਂਦਾ ਹੈ।
ਇਹ ਤਾਂ ਅੱਜ ਦੀ ਹਸਲ ਕਲਚਰ ਤੇ ਸਿੱਧੀ ਟਿੱਪਣੀ ਲੱਗਦੀ ਹੈ। ਸਾਡੀ 30-40 ਸਾਲ ਦੀ ਉਮਰ ਇਸੇ ਕੰਮ ਤੇ ਲੱਗੀ ਹੁੰਦੀ ਹੈ।
ਬਿਲਕੁਲ।
ਤਾਂ ਕੀ ਇਹ ਬਾਣੀ ਸਾਨੂੰ ਹਰ ਤਰ੍ਹਾਂ ਦੀ ਮਿਹਨਤ ਛੱਡਣ ਲਈ ਕਹਿ ਰਹੀ ਹੈ?
ਨਹੀਂ ਨਹੀਂ, ਮੇਰੇ ਖਿਆਲ ਵਿੱਚ ਇਹ ਸਮਝਣਾ ਇੱਕ ਗਲਤੀ ਹੋਵੇਗੀ। ਇਹ ਮਿਹਨਤ ਛੱਡਣ ਦੀ ਗੱਲ ਨਹੀਂ।
ਫੇਰ?
ਇਹ ਧਨ ਦੀ ਪਰਿਭਾਸ਼ਾ ਨੂੰ ਬਦਲਣ ਦੀ ਗੱਲ ਹੈ। ਖਤਰਾ ਰੋਜ਼ੀ ਰੋਟੀ ਕਮਾਉਣ ਵਿੱਚ ਨਹੀਂ ਹੈ। ਖਤਰਾ ਉਦੋਂ ਹੈ ਜਦੋਂ ਰੋਜ਼ੀ ਰੋਟੀ ਕਮਾਉਣਾ ਹੀ ਤੁਹਾਡੀ ਪੂਰੀ ਜ਼ਿੰਦਗੀ ਬਣ ਜਾਵੇ।
ਅੱਛਾ।
ਬਾਣੀ ਚੇਤਾਵਨੀ ਦਿੰਦੀ ਹੈ ਕਿ ਇਹੋ ਧਨ ਸੰਪੈ ਮਾਇਆ ਝੂਠੀ, ਇਹ ਸਭ ਇੱਥੇ ਹੀ ਰਹਿ ਜਾਣਾ ਹੈ। ਅਸਲ ਧਨ ਸ਼ਾਇਦ ਮਨ ਦੀ ਸ਼ਾਂਤੀ ਹੈ, ਜਾਗਰੂਕਤਾ ਹੈ।
ਤੇ ਇਸੇ ਤੀਜੇ ਪਹਿਰ ਬਾਰੇ ਇੱਕ ਹੋਰ ਬਹੁਤ ਖੂਬਸੂਰਤ ਤੁਲਨਾ ਹੈ, ਸਰ ਹੰਸ ਉਲਥੜੇ ਆਏ।
ਹਾਂ।
ਮਤਲਬ ਸਰੀਰ ਰੂਪੀ ਸਰੋਵਰ ਤੇ ਹੰਸ ਆ ਬੈਠੇ ਨੇ।
ਯਾਨੀ ਸਿਰ ਤੇ ਚਿੱਟੇ ਵਾਲ ਆ ਗਏ ਨੇ।
ਹਾਂ, ਇਹ ਇੱਕ ਬਹੁਤ ਹੀ ਕਾਵਿਕ ਚੇਤਾਵਨੀ ਹੈ। ਜੋਬਨ ਘਟੇ ਜ਼ਰੂਆ ਜਣੇ।
ਜਵਾਨੀ ਘਟ ਰਹੀ ਹੈ ਤੇ ਬੁਢਾਪਾ ਜਿੱਤ ਰਿਹਾ ਹੈ।
ਹਾਂਜੀ, ਇਹ ਚਿੱਟੇ ਵਾਲ ਇੱਕ ਕੁਦਰਤੀ ਅਲਾਰਮ ਹਨ ਕਿ ਆਵ ਘਟੇ ਦਿਨ ਜਾਏ, ਉਮਰ ਘਟ ਰਹੀ ਹੈ। ਤੇ ਚੇਤਾਵਨੀ ਸਾਫ਼ ਹੈ ਕਿ ਜੇ ਹੁਣ ਵੀ ਮੋਹ ਵਿੱਚ ਅੰਨ੍ਹੇ ਰਹੇ ਤਾਂ ਅੰਤਕਾਲ ਪਛਤਾਸੀ ਅੰਧੁਲੇ।
ਤੇ ਜੋ ਕੁਝ ਵੀ ਆਪਣਾ ਸਮਝ ਕੇ ਇਕੱਠਾ ਕੀਤਾ ਸੀ, ਉਹ ਖਿਨ ਮਹਿ ਭਇਆ ਪਰਾਇਆ, ਇੱਕ ਪਲ ਵਿੱਚ ਹੀ।
ਇੱਥੇ ਵੀ ਉਹੀ ਸੱਦਾ ਹੈ, ਪ੍ਰਭ ਚੇਤੋਹ ਲਿਵ ਲਾਏ।
ਇਹ ਕਿੰਨਾ, ਮਤਲਬ, ਕੋਮਲ ਪਰ ਸਪਸ਼ਟ ਤਰੀਕਾ ਹੈ ਯਾਦ ਦਿਲਾਉਣ ਦਾ। ਝਿੜਕਿਆ ਨਹੀਂ ਜਾ ਰਿਹਾ, ਬਸ ਕਿਹਾ ਜਾ ਰਿਹਾ ਹੈ ਕਿ ਦੇਖੋ, ਮੌਸਮ ਬਦਲ ਰਿਹਾ ਹੈ।
ਤੇ ਫਿਰ ਅਸੀਂ ਪਹੁੰਚਦੇ ਹਾਂ ਰਾਤ ਦੇ ਚੌਥੇ ਤੇ ਆਖਰੀ ਪਹਿਰ ਤੇ।
ਉਹ ਸਰੀਰ ਜਿਸ ਨੂੰ ਅਸੀਂ ਸਾਰੀ ਉਮਰ ਆਪਣਾ ਸਹਾਰਾ ਸਮਝਿਆ, ਹੁਣ ਖੁਦ ਜਵਾਬ ਦੇ ਰਿਹਾ ਹੈ।
ਹਾਂ, ਇੱਥੇ ਦਾ ਵਰਣਨ ਬਹੁਤ ਸਪਸ਼ਟ ਹੈ। ਸਰੀਰ ਬੁੱਢਾ, ਬਿਰਧ ਭਇਆ ਤੇ ਕਮਜ਼ੋਰ ਤਨ ਖੀਣ।
ਅੱਖੀ ਅੰਧ ਨ ਦੀਸਈ, ਕੰਨੀ ਸੁਣੇ ਨ ਵੈਣ।
ਨਾ ਅੱਖਾਂ ਨੂੰ ਦਿਸਦਾ ਹੈ, ਨਾ ਕੰਨਾਂ ਨੂੰ ਸੁਣਦਾ ਹੈ। ਜੀਭ ਰਸ ਨਾਹੀ।
ਤੇ ਰਹੇ ਪਰਾ ਕੋ ਤਾਣਾ। ਸਰੀਰ ਦੀ ਤਾਕਤ ਦੂਜਿਆਂ ਦੇ ਸਹਾਰੇ ਰਹਿ ਗਈ ਹੈ। ਇਹ ਬਹੁਤ ਉਦਾਸ ਕਰਨ ਵਾਲੀ ਤਸਵੀਰ ਹੈ।
ਹੈ, ਪਰ ਇਹ ਸੱਚਾਈ ਵੀ ਹੈ।
ਖਾਸ ਕਰਕੇ ਉਹ ਤੁਲਨਾ ਜਿੱਥੇ ਸਰੀਰ ਨੂੰ ਸੁੱਕੇ ਹੋਏ ਨਾੜ ਨਾਲ ਮਿਲਾਇਆ ਗਿਆ ਹੈ। ਖੜ ਪੱਕੀ ਕੁੜ ਭਜੈ ਬਿਨਸੈ। ਕੀ ਇਹ ਸੁਨੇਹਾ ਸਿਰਫ ਡਰਾਉਣਾ ਨਹੀਂ ਲੱਗਦਾ?
ਦੇਖੋ, ਇਹ ਸੁਚੇਤ ਕਰਨ ਵਾਲਾ ਹੈ, ਸਿਰਫ ਡਰਾਉਣਾ ਵਾਲਾ ਨਹੀਂ। ਇਹ ਇੱਕ ਸੱਚਾਈ ਹੈ ਜਿਸ ਨੂੰ ਅਸੀਂ ਅਕਸਰ ਦੇਖ ਕੇ ਵੀ ਅਣਦੇਖਿਆ ਕਰਦੇ ਹਾਂ। ਇਹ ਸਵਾਲ ਪੁੱਛਦਾ ਹੈ ਕਿ ਜੇ ਆਪਣੇ ਅੰਦਰ ਕੋਈ ਗੁਣ ਇਕੱਠਾ ਨਹੀਂ ਕੀਤਾ, ਗੁਣ ਅੰਤਰ ਨਹੀਂ, ਤਾਂ ਇਸ ਕਮਜ਼ੋਰੀ ਦੀ ਹਾਲਤ ਵਿੱਚ ਸ਼ਾਂਤੀ ਕਿੱਥੋਂ ਮਿਲੇਗੀ?
ਤਾਂ ਕੀ ਇੱਥੇ ਕੋਈ ਉਮੀਦ ਹੈ ਵੀ?
ਹਾਂ, ਬਿਲਕੁਲ ਹੈ। ਇਸ ਦਾ ਮਕਸਦ ਨਿਰਾਸ਼ ਕਰਨਾ ਨਹੀਂ ਹੈ, ਕਿਉਂਕਿ ਇੱਥੇ ਵੀ ਹੱਲ ਦੱਸਿਆ ਗਿਆ ਹੈ। ਗੁਰਮੁਖ ਸ਼ਬਦ ਪਛਾਣ।
ਭਾਵ ਸੱਚੇ ਗਿਆਨ ਨੂੰ ਪਛਾਣਨ ਦਾ ਦਰਵਾਜ਼ਾ ਇਸ ਆਖਰੀ ਪੜਾਅ ਤੇ ਵੀ ਪੂਰੀ ਤਰ੍ਹਾਂ ਬੰਦ ਨਹੀਂ ਹੁੰਦਾ।
ਬਿਲਕੁਲ ਨਹੀਂ ਹੁੰਦਾ।
ਤਾਂ ਅਸੀਂ ਪੂਰੀ ਰਾਤ ਦਾ ਸਫ਼ਰ ਤੈਅ ਕਰ ਲਿਆ ਹੈ। ਹੁਣ ਅਸੀਂ ਉਸ ਪਲ ਤੇ ਹਾਂ ਜਿੱਥੇ ਸਾਰਾ ਹਿਸਾਬ ਕਿਤਾਬ ਹੋਣਾ ਹੈ। ਓੜਕ ਆਇਆ ਤਿਨ ਸਾਇਆ।
ਹਾਂ, ਸਮਾਂ ਪੂਰਾ ਹੋ ਗਿਆ ਹੈ ਤੇ ਤਾਕਤਵਰ ਬੁਢਾਪਾ, ਜਰੂ ਜਰਵਾਣਾ ਕੰਨ ਮੋਢਿਆਂ ਤੇ ਆ ਬੈਠਾ ਹੈ। ਹੁਣ ਅੰਤਿਮ ਨਤੀਜਾ ਇਸ ਗੱਲ ਤੇ ਹੈ ਕਿ ਸਾਰੀ ਜ਼ਿੰਦਗੀ ਦੀ ਕਮਾਈ ਕੀ ਸੀ।
ਇੱਕ ਤਰ੍ਹਾਂ ਦੀ ਬੈਲੈਂਸ ਸ਼ੀਟ।
ਹਾਂ, ਜ਼ਿੰਦਗੀ ਦੀ ਅੰਤਿਮ ਬੈਲੈਂਸ ਸ਼ੀਟ। ਇੱਕ ਪਾਸੇ ਉਹ ਇਨਸਾਨ ਹੈ ਜਿਸਨੇ ਇੱਕ ਰੱਤੀ ਗੁਣ ਨਾ ਸਮਾਣਿਆ।
ਇੱਕ ਰੱਤੀ ਭਰ ਵੀ ਗੁਣ ਨਹੀਂ ਕਮਾਇਆ।
ਉਸ ਦੇ ਆਪਣੇ ਹੀ ਔਗੁਣ ਉਸ ਨੂੰ ਬੰਨ੍ਹ ਕੇ ਲੈ ਜਾਂਦੇ ਹਨ। ਦੂਜੇ ਪਾਸੇ ਉਹ ਵਿਅਕਤੀ ਹੈ ਜੋ ਗੁਣ ਸੰਜਮ ਜਾਵੇ।
ਯਾਨੀ ਗੁਣਾਂ ਦੀ ਪੂੰਜੀ ਨਾਲ ਇਸ ਦੁਨੀਆ ਤੋਂ ਜਾਂਦਾ ਹੈ, ਤੇ ਉਸ ਦਾ ਕੀ ਬਣਦਾ ਹੈ?
ਉਸ ਨੂੰ ਜੰਮਣ ਮਰਨਾ ਦੇ ਚੱਕਰ ਦਾ ਡਰ ਨਹੀਂ ਰਹਿੰਦਾ। ਉਹ ਭਾਏ ਭਗਤ ਭੈ ਤਰਣਾ, ਪ੍ਰੇਮ ਅਤੇ ਭਗਤੀ ਰਾਹੀਂ ਸੰਸਾਰ ਦੇ ਸਾਰੇ ਡਰਾਂ ਤੋਂ ਪਾਰ ਲੰਘ ਜਾਂਦਾ ਹੈ।
ਉਹ ਇੱਜ਼ਤ ਨਾਲ ਜਾਂਦਾ ਹੈ।
ਹਾਂ, ਪਤ ਸੇਤੀ ਜਾਵੇ। ਉਹ ਸਹਿਜ ਯਾਨੀ ਇੱਕ ਅਡੋਲ ਸ਼ਾਂਤ ਅਵਸਥਾ ਵਿੱਚ ਟਿਕ ਜਾਂਦਾ ਹੈ। ਸਿੱਟਾ ਇਹ ਹੈ ਕਿ ਜਿਹੜਾ ਗੁਰੂ ਦੀ ਸ਼ਰਨ ਲੈਂਦਾ ਹੈ, ਉਹੀ ਸਾਚੇ ਤੇ ਪਤ ਪਾਵੇ।
ਸੱਚੇ ਦਰਬਾਰ ਤੋਂ ਇੱਜ਼ਤ ਹਾਸਲ ਕਰਦਾ ਹੈ। ਤਾਂ ਅੱਜ ਅਸੀਂ ਜੀਵਨ ਰੂਪੀ ਰਾਤ ਦੇ ਇਹਨਾਂ ਚਾਰ ਪਹਿਰਾਂ ਦੇ ਸਫ਼ਰ ਨੂੰ ਦੇਖਿਆ।
ਹਾਂਜੀ।
ਮਾਂ ਦੇ ਗਰਭ ਦੀ ਸ਼ੁੱਧ ਅਵਸਥਾ ਤੋਂ ਸ਼ੁਰੂ ਹੋ ਕੇ ਜਵਾਨੀ ਦੇ ਮੋਹ, ਅਧਖੜ ਉਮਰ ਦੇ ਦੁਨਿਆਵੀ ਝਮੇਲੇ ਤੇ ਅੰਤ ਵਿੱਚ ਬੁਢਾਪੇ ਦੀ ਸਰੀਰਕ ਕਮਜ਼ੋਰੀ ਤੱਕ।
ਇੱਕ ਪੂਰਾ ਸਫ਼ਰ।
ਹਾਂ, ਇਹ ਤੁਲਨਾ ਇੱਕ ਸ਼ਕਤੀਸ਼ਾਲੀ ਘੜੀ ਵਾਂਗ ਹੈ ਜੋ ਸਾਨੂੰ ਹਰ ਪਲ ਸਮੇਂ ਦੇ ਬੀਤਣ ਦਾ ਅਹਿਸਾਸ ਕਰਵਾਉਂਦੀ ਹੈ।
ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਹਰ ਪੜਾਅ ਤੇ, ਇੱਥੋਂ ਤੱਕ ਕਿ ਆਖਰੀ ਸਾਹਾਂ ਤੇ ਵੀ, ਬਾਣੀ ਇੱਕੋ ਹੀ ਰਸਤਾ ਦਿਖਾਉਂਦੀ ਹੈ।
ਉਹ ਹੈ ਜਾਗਰੂਕ ਹੋਣ ਦਾ।
ਹਾਂ, ਸਿਮਰਨ ਦਾ ਅਤੇ ਗੁਰੂ ਦੇ ਸ਼ਬਦ ਰਾਹੀਂ ਉਸ ਡੂੰਘੀ ਸਿਆਣਪ ਨਾਲ ਜੁੜਨ ਦਾ। ਇਹ ਸਾਰਾ ਵਿਸ਼ਲੇਸ਼ਣ ਡਰਾਉਣ ਲਈ ਨਹੀਂ।
ਨਹੀਂ, ਬਿਲਕੁਲ ਨਹੀਂ।
ਸਗੋਂ ਜ਼ਿੰਦਗੀ ਨੂੰ ਇੱਕ ਮਕਸਦ ਨਾਲ ਜਿਉਣ ਲਈ ਪ੍ਰੇਰਿਤ ਕਰਨ ਵਾਸਤੇ ਹੈ। ਚੋਣ ਹਮੇਸ਼ਾ ਸਾਡੇ ਸਾਹਮਣੇ ਹੈ।
ਕੀ ਅਸੀਂ ਉਹ ਅਸਥਾਈ ਦੌਲਤ ਇਕੱਠੀ ਕਰਨੀ ਹੈ ਜੋ ਅੰਤ ਵਿੱਚ ਸਿਰਫ ਪਛਤਾਵਾ ਦਿੰਦੀ ਹੈ?
ਜਾਂ ਫਿਰ ਉਹ ਆਤਮਕ ਗੁਣ ਪੈਦਾ ਕਰਨੇ ਹਨ ਜੋ ਸਾਨੂੰ ਇੱਜ਼ਤ ਅਤੇ ਮੁਕਤੀ ਵੱਲ ਲੈ ਕੇ ਜਾਂਦੇ ਹਨ।
ਇੱਕ ਆਖਰੀ ਵਿਚਾਰ ਜਿਸ ਨਾਲ ਸੁਣਨ ਵਾਲਿਆਂ ਨੂੰ ਛੱਡਿਆ ਜਾ ਸਕਦਾ ਹੈ। ਇਹਨਾਂ ਲਿਖਤਾਂ ਵਿੱਚ ਜੀਵਨ ਨੂੰ ਰਾਤ ਕਿਹਾ ਗਿਆ ਹੈ ਤੇ ਇਨਸਾਨ ਨੂੰ ਇੱਕ ਵਪਾਰੀ। ਵਣਜਾਰਿਆ ਮਿੱਤਰਾ।
ਵਪਾਰੀ।
ਵਪਾਰੀ ਕਿਸੇ ਥਾਂ ਤੇ ਵਪਾਰ ਕਰਨ ਤੇ ਲਾਭ ਕਮਾਉਣ ਲਈ ਆਉਂਦਾ ਹੈ, ਹਮੇਸ਼ਾ ਲਈ ਰਹਿਣ ਲਈ ਨਹੀਂ।
ਸਹੀ ਗੱਲ ਹੈ।
ਤਾਂ ਸਵਾਲ ਜਿਹੜਾ ਇਹ ਸਾਰੀ ਗੱਲਬਾਤ ਪੁੱਛਦੀ ਹੈ, ਉਹ ਸ਼ਾਇਦ ਇਹ ਹੈ, ਜਦੋਂ ਰਾਤ ਖਤਮ ਹੋ ਗਈ ਔਰ ਵਪਾਰ ਪੂਰਾ ਹੋ ਗਿਆ, ਤਾਂ ਲਾਭ ਕੀ ਕਮਾਇਆ? ਅਜਿਹਾ ਕੀ ਇਕੱਠਾ ਕੀਤਾ ਜਿਸ ਦਾ ਅਸਲ ਵਿੱਚ ਕੋਈ ਮੁੱਲ ਹੋਵੇ?